ਸਤਿ ਸ਼੍ਰੀ ਅਕਾਲ।
ਕਾਲ ਸਤਿ ਸ਼੍ਰੀ ਅਕਾਲ।
ਤੇ ਇੱਕ ਆਹ ਚੀਜ਼ ਲਈ ਆ, ਤੁਹਾਨੂੰ ਦਿਖਾਉਣੀ ਆ।
ਇਹ ਵੀ ਦਿਖਾ ਦੇ।
ਇਹ ਵੀ ਕਰਕੇ ਦਸ ਪੰਦਰਾਂ ਦਿਨ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਲੋ ਜੀ, ਅੱਜ ਮੈਂ ਥੋੜੀ ਜਿਹੀ ਘਰ ਵਿੱਚ ਹੀ ਆਪਣੇ ਰੈਡੀ ਸ਼ੈਡੀ ਹੋਈ ਆ। ਮੈਂ ਕਿਹਾ ਥੋੜੇ ਥੋੜੇ ਕਦੀ ਕਦੀ ਵੇਲੇ ਰੈਡੀ ਵੀ ਹੋ ਜਾਣਾ ਚਾਹੀਦਾ ਹੈ। ਸਾਰੇ ਮੈਨੂੰ ਕਹਿੰਦੇ ਨੇ ਤੁਸੀਂ ਝੱਲੇ ਮਝੱਲੇ ਬਣ ਕੇ ਰਹਿੰਦੇ ਆ ਤਾਂ ਕਦੀ ਰੈਡੀ ਵੀ ਹੋ ਜਾਇਆ ਕਰੋ। ਇਸ ਕਰਕੇ ਘਰ ਵਿੱਚ ਹੀ ਮੈਂ ਪਾ ਲਿਆ ਜੀ ਸੂਟ। ਆਹ ਦੇਖੋ, ਆਹ ਵਾਲਾ ਪਾਇਆ ਸੂਟ, ਦੇਖੋ ਵਧੀਆ ਲੱਗਦਾ ਸਲਵਾਰ ਸੂਟ। ਤੇ ਚਲੋ ਮੈਂ ਕਿਹਾ ਆਪਾਂ ਘਰ ਵਿੱਚ ਹੀ ਅੱਜ ਰੈਡੀ ਸ਼ੈਡੀ ਹੋ ਜਾਂਦੇ ਆ। ਗੂੜੀ ਜਿਹੀ ਲਿਪਸਟਿਕ ਲਾ ਲਈ ਤੇ ਥੋੜਾ ਮੋਟਾ ਮੇਕਅਪ ਕਰ ਲਿਆ। ਤੇ ਦੱਸਿਓ ਮੈਂ ਸੋਹਣੀ ਲੱਗਦੀ ਆ? ਦੇਖੋ ਪਿਪਲ ਪਲਿਪ ਪਲਿਪ ਪਲਿਪ, ਤੂੰ ਵੀ ਪਲਿਪੜ ਲਾਉਣੀ ਕਿੱਦਾਂ ਲਾ ਜੀ ਪਲਿਪੜ ਕਿੱਦਾਂ ਕਰੀਦਾ? ਹਾਏ, ਜਿਸਲੇ ਮੈਂ ਲਵਾਉਣੀ ਹੁੰਦੀ ਆ ਲਿਪਸਟਿਕ ਉਸਲੇ ਕਹਿੰਦੀ ਮੇਰੇ ਵੀ ਲਾਓ। ਫੇ ਜਦੋਂ ਮੇਰੇ ਨਾ ਉੱਦੀ ਉੱਦੀ ਮਾੜੀ ਮਾੜੀ ਉੱਧਰ ਉੱਧਰ ਕਰਦੀ ਹੁੰਦੀ, ਕਿੱਦਾਂ ਕਰਦੀ ਹੁੰਦੀ ਚਾਚੂ? ਲੱਗ ਗਈ? ਲਾ ਲਾਵਾਂ, ਲੱਗ ਗਈ, ਲੱਗ ਗਈ। ਆਏ ਹਾਏ, ਗੁੱਡ ਕਾਕੇ ਆ ਸਾਡੇ ਗੁੱਡੂ। ਤੁਸੀਂ ਸਾਡੇ ਗੁੱਡੂ ਕਾਕੇ ਆ। ਗੁੱਡੂ ਕਾਕੇ। ਚਲੋ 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 ਜੀ, ਇਹ ਸਹਿਜ ਨੂੰ ਲੈਣ ਗਏ ਆ। ਮੈਂ ਥੋੜਾ ਮੋਟਾ ਤਿਆਰ ਹੋ ਕੇ ਬਹਿ ਗਈ। ਕਦੀ ਕਦੀ ਪਤੀ ਮੂਹਰੇ ਤਿਆਰ ਹੋ ਕੇ ਬਹਿ ਜਾਣਾ ਚਾਹੀਦਾ ਹੈ। ਚਲੋ ਆਉਣ ਵਾਲੇ ਹੀ ਆ ਇਹ ਸਹਿਜ ਨੂੰ ਲੈ ਕੇ। ਜੀ ਹੁਣ ਅਸੀਂ ਚੱਲੇ ਆ। ਸਾਡੇ ਰੋਜ਼ ਗੇੜੇ ਬਾਹਰ ਹੀ ਰਹਿੰਦੇ ਆ, ਇੱਕ ਦਿਨ ਨਹੀਂ ਹੁੰਦਾ ਜਿਹੜਾ ਅਸੀਂ ਨਾ ਘਰੋਂ ਬਾਹਰ ਜਾਈਏ, ਹਨਾ? ਰੋਜ਼ ਹੀ ਘਰੋਂ ਬਾਹਰ ਹੋਈਦਾ।
ਲਓ ਵੀ ਦੋਸਤੋ, ਅੱਜ ਜੇ ਕੰਮ ਹੋ ਗਿਆ ਫਤਿਹ ਤੇ ਅੱਜ ਆਪਾਂ ਕਰ ਦੇਣਾ ਫਤਿਹ ਕੰਮ। ਤੇ ਖੜੀ ਕੀ ਕਰੀ ਜਾਨੀ?
ਕੁੜੀ ਨੇ ਨੀ ਪਤਾ ਲੱਗ ਜਾਣਾ ਬਾਹਰ ਆਓ ਤੁਸੀਂ ਚੋਰੀ ਚੋਰੀ ਕੀ ਕਰੀ ਜਾਂਦੇ ਕਹਿੰਦੇ। ਗਾਇਜ਼, ਅਸੀਂ ਜੋ ਲੈਣ ਚੱਲੇ ਆ ਨਾ, ਉਹ ਜੇ ਅੱਜ ਮਿਲ ਗਿਆ ਤਾਂ ਆਪਾਂ ਲੈ ਆਣਾ। ਜੱਸੂ ਦੇਖਿਓ, ਜੱਸੂ, ਜੱਸੂ ਦੇਖਿਓ, ਜੱਸੂ, ਜੱਸੂ ਦੇਖਿਓ। ਲੈ ਲੈ ਕਿੱਧਰ ਮੈਡਮ ਜੀ? ਆਪਾਂ ਤਾਂ ਅੰਦਰ ਚੱਲੇ ਆ। ਅਸੀਂ ਤਾਂ ਚੱਲੇ ਹੀ ਨਹੀਂ ਕਿਤੇ, ਆਪਾਂ ਅੰਦਰ ਚੱਲੇ। ਲੋ ਜੀ, ਹੁਣ ਅਸੀਂ ਜਾਣਦੇ ਆ ਲੈਣ। ਇੱਕ ਸਰਪ੍ਰਾਈਜ਼ ਆ ਗਿਆ, ਸਰਪ੍ਰਾਈਜ਼। ਕੱਪੜੇ ਜਿਹੜੇ ਲੈਣ ਚੱਲੇ ਆ, ਮੇਰੇ ਵਾਸਤੇ ਲੈਣੇ ਆ ਤੇ ਉਹ ਮੈਂ ਤੁਹਾਨੂੰ ਦੱਸਾਂਗੀ। ਤੇ ਹੁਣ ਦੋ ਤਿੰਨ ਦਿਨ ਸ਼ੋਪਿੰਗ ਹੀ ਕਰਨੀ ਆ, ਹਨਾ? ਦਸ ਪੰਦਰਾਂ ਦਿਨ।
ਲਓ ਜੀ, ਤੇ ਸੂਟ ਵੀ ਹੁਣ ਲੈ ਹੋ ਰਹੇ ਆ।
ਓਏ ਇਦਾਂ ਨੇ ਲੋਕੀ ਜਾਣਾ, ਮੇਰੇ ਤਾਂ ਲੋਕੀ ਜਾਣਾ ਮੈਨੂੰ ਲੱਗਦਾ।
ਇਹ ਜਿਹੜੀ ਦੁਕਾਨ ਹੈਗੀ ਆ ਜੀ, ਇਹ ਗੜ੍ਹਦੀ ਵਾਲਾ ਬਾਜ਼ਾਰ ਕਿਹੜਾ ਯਾਰ, ਕੋਕਲਾ ਮਾਰਕੀਟ। ਕੀ ਨਾਂ ਲਿਖਿਆ ਦੁਕਾਨ ਦਾ?
ਉਦਾਂ ਦੋਨਾਂ ਦੇ ਸੇਮ ਸੇਮ ਹੋ ਜਾਣੀ ਨਾ ਆਹ ਵਾਲੇ।
ਵਿੱਕੀ ਗਾਰਮੈਂਟਸ। ਕੋਕਲਾ ਮਾਰਕੀਟ ਦੇ ਵਿੱਚ ਵਿੱਕੀ ਗਾਰਮੈਂਟਸ ਦੁਕਾਨ ਦਾ ਨਾਂ ਆ ਤੇ ਸਾਹਮਣੇ ਆਹ ਸ਼ਾਪ ਆ, ਸਾਹਮਣੇ ਖੁੱਲੀ ਸ਼ਾਪ ਬਣ ਰਹੀ ਹੈ ਇੱਕ। ਆਹ ਤੁਸੀਂ ਸ਼ਾਪ ਦੇਖ ਹੀ ਲਈ ਆ। ਵਿੱਚ ਕਮੈਂਟ ਕਰਕੇ ਪੁੱਛਦੇ ਪਏ ਸੀ, ਕਹਿੰਦੇ ਕਿੱਥੋਂ ਲੈਣੇ ਤੁਸੀਂ ਕੱਪੜੇ।
ਨਾ ਬਲੈਕ
ਲਓ ਜੀ, ਆ ਵੀ ਸੋਹਣਾ ਹੈ। ਗਰੇ ਗਰੇ ਹੀ ਲਈ ਜਾਣੇ ਸਾਰੇ, ਲਾਈਟ ਕਲਰ ਹੀ ਲਈ ਜਾਣੇ ਸਾਰੇ,
ਯਾਰ ਲੋਕੇ ਹੈ। ਮੈਂ ਕਿਹਾ ਸੇਮ ਸੇਮ ਲੈ ਲਈਏ ਆਹ ਦੋਨਾਂ ਦਾ,
ਸੇਮ ਲੈ ਲਾ।
ਕਿਆ ਲੈ ਲਈਏ? ਕਾਲਾ ਹਲੇ ਪਾਈ ਦਾ ਨਹੀਂ, ਚੱਲ ਬਾਅਦ ਚ ਹੀ ਹੋਣਾ ਉਹ ਵੀ, ਕਿਹੜਾ ਹੁਣੇ ਹੀ ਹੋਣਾ।
ਚੱਲ ਬਾਅਦ ਚ ਪਾਲਣਗੇ।
ਆਹੋ, ਆਹ ਕਰ ਦੋ ਇੱਕ ਵਾਰ।
ਇੱਕ ਲੈ ਲਿਆ ਗੂੜਾ, ਇੱਕ ਉਹ ਹੋ ਗਿਆ।
ਹੋਰ ਹੈ ਕੋਈ ਡਿਜ਼ਾਈਨ ਜਾਂ ਇਹ ਤੋਂ ਛੋਟਾ ਹੋਵੇ?
ਇਸ ਤੋਂ ਛੋਟੇ ਤਾਂ ਨਿੱਕਰ ਵਾਲੇ ਆਣੇ ਆ।
ਇੱਕ ਪਜਾਮੀ ਵਾਲਾ ਹੋ ਜਾ, ਪਜਾਮੀ ਵਾਲੇ ਲੈ ਲਾ ਦੋਨੇ ਫੇ।
ਆਹ ਤਾਂ ਆਹ ਠੀਕ ਲੱਗੇ ਤੁਹਾਨੂੰ ਇੱਕੋ ਇੱਕ ਕਲਰ?
ਇੱਕ ਡਾਰਕ ਕਲਰ ਦਾ ਪਜਾਮੀ ਵਾਲਾ ਲੈ ਲਾ ਹੋਰ।
ਨਾ ਬਲੈਕ ਪਜਾਮੀ, ਇੱਕ ਨਾਲ ਨਾਲ ਬਲੂ।
ਆ ਆ ਵੀ ਆ ਕਹਿੰਦਾ ਇਹਨਾਂ ਕਿਹੜੀ ਆ?
ਇਹਨਾਂ ਸੇਮ ਹੈ।
ਇਹ ਤੋਂ ਛੋਟਾ ਹੈਗਾ
ਇਸ ਤੋਂ ਛੋਟੇ ਅਠਾਰਾਂ ਨੰਬਰ।
ਸਹੀ ਹੈ ਸਾਈਜ਼ ਤਾਂ।
ਦੇ ਦੋ। ਹੋਰ ਹੁਣ ਕੀ ਕਰੀਏ? ਗਾਂ ਸਿਆਲ ਪਤਾ ਨੀ ਲੱਗਦਾ ਕਿਹੜੇ ਲਈਏ। ਆਹੋ, ਬੰਦਾ ਕੱਪੜੇ 'ਚ ਫਸ ਜਾਂਦਾ। ਨਾ ਪਤਾ ਲੱਗਦਾ ਗਰਮ ਲਈਏ, ਨਾ ਪਤਾ ਲੱਗਦਾ ਸਰਦੀਆਂ ਵਾਲੇ ਲਵਾਂ। ਮੌਸਮ ਹੀ ਏਦਾਂ ਦਾ ਆ। ਚਲ ਆ ਠੀਕ ਹੈ, ਗਰਮ ਲੈ ਲਿਆ, ਗਾਂਹ ਪੈ ਜੂਗਾ ਤਾਂ। ਭਾਜੀ ਭਾਜੀ ਹੁਣੇ ਜਾਣ ਡੇ ਆ। ਚਲੋ ਭਾਜੀ ਹੁਣੇ ਜਾਣ। ਸਤਿ ਸ਼੍ਰੀ ਅਕਾਲ।
ਕਾਲ ਸਤਿ ਸ਼੍ਰੀ ਅਕਾਲ।
ਲਓ ਜੀ, ਮਨਜੋਤ ਵੀਰਾ ਟੱਕਰ ਗਿਆ ਸਾਨੂੰ ਅੱਜ ਰਸਤੇ 'ਚ ਤੇ
ਹਾਂ, ਮਨਜੋਤ ਵੀ ਟੱਕਰਿਆ, ਕਹਿੰਦੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬੜੀ ਵੱਡੀ ਰੈਲੀ ਹੈ ਜੀ ਇਹਨਾਂ ਦੀ। ਦੇਖੋ, ਆ ਇੱਧਰ ਇਹਨਾਂ ਦੀ ਸੇਵਾ ਚੱਲ ਰਹੀ ਆ।
ਹਾਂ, ਆ ਜਿਹੜੀ ਜੱਸੂ ਆ ਨਾ ਸਾਡੀ, ਬਹੁਤ ਜ਼ਿਆਦਾ ਵਿਗੜ ਚੁੱਕੀ ਆ।
ਚਲੋ ਤੁਰੋ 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 ਤੁਰੋ, ਚਲੋ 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 ਚਲੋ। ਉਹ ਤਾਂ ਨਾ ਇਦਾਂ ਨਹੀਂ, ਇਦਾਂ ਨਹੀਂ, ਆ ਦੇ ਇੱਥੇ ਹੱਥ ਰੱਖਣਾ, ਇੱਥੇ ਪੈਰ ਰੱਖਣਾ, ਇੱਥੇ ਤੇ ਦੂਜੇ ਪੈਰ ਇੱਥੇ, ਏਦਾਂ, ਠੀਕ ਆ। ਹੁਣ ਮੈਂ ਰੁਕ ਜਾ, ਇਹ ਆ ਜਾ ਅੱਗੇ, ਇਹ ਅੱਗੇ ਤੁਰੋ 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 ਤੁਰੋ। ਉਹ ਤੇਰੀ ਏਦਾਂ ਨੀ। ਕਿੱਦਾਂ ਕਰਦੇ ਹੁੰਦੇ? ਏਦਾਂ
ਇੱਕ ਏਦਾਂ ਮੈਂ ਰੱਖ ਲਾ, ਦੋਨੇ ਰੱਖ ਪਹਿਲਾਂ ਇੱਥੇ, ਦੋਨੇ ਰੱਖ, ਦੋਨੇ ਰੱਖ,
ਇੱਥੇ ਰੱਖ ਦੋਨੇ ਸੱਚੇ,
ਦੋਨੇ ਰੱਖ।
ਦੋਨੇ ਰੱਖ, ਆ ਵੀ ਰੱਖ, ਆ ਵੀ ਰੱਖ, ਆ ਵੀ ਰੱਖ। ਹਾਂ, ਹੁਣ ਇੱਥੇ ਰੱਖ,
ਇੱਕ ਪੈਰ ਰੱਖ ਪਹਿਲਾਂ ਉੱਥੇ, ਇੱਕ ਪੈਰ ਰੱਖਣਾ, ਮੈਂ ਦੂਜਾ ਰੱਖਣਾ।
ਇੱਕ ਰੱਖ ਇੱਥੇ।
ਆਹ ਚਲੋ ਹੁਣ ਦੂਜਾ ਵੀ ਰੱਖ ਦੇ ਉੱਥੇ, ਫੇਰ ਫੇਰ ਉੱਥੇ ਰੱਖ ਦੇ, ਇੱਥੇ ਰੱਖ ਦੇ ਦੂਜੇ ਹੱਥ ਤੇ ਪਾਪਾ ਦੇ।
ਹਾਂ, ਚੱਲ ਚੱਲ ਚੱਲ, ਦੂਜਾ ਇੱਥੇ ਰੱਖ ਦੇ ਵੇ, ਇੱਥੇ ਰੱਖ ਦੇ।
ਹਾਂ, ਹੁਣ ਏਦਾਂ ਨੀ।
ਗੰਗੂ ਤਾਈ ਹੈ, ਗੰਗੂ ਤਾਈ।
ਬੰਬੂ ਤਾਈ ਨਹੀਂ, ਬੰਬੂ ਤਾਈ ਹੈ, ਬੰਬੂ ਤਾਈ।
ਇਹ ਕੁੱਕੂ ਹੈ, ਕੁੱਕੂ ਕੁੱਕੂ।
ਲਓ ਜੀ, ਹੁਣ ਆਪਾਂ ਲੱਗੇ ਆ ਬਣਾਉਣ ਭਿੰਡੀਆਂ। ਮੰਮੀ ਨੇ ਭਿੰਡੀਆਂ ਕਰ ਦਿੱਤੀਆਂ ਆ,
ਭਿੰਡੀਆਂ।
ਕੱਟ ਕੁੱਟ ਦਿੱਤੀਆਂ ਮੰਮੀ ਨੇ ਭਿੰਡੀਆਂ। ਮੈਂ ਤੜਕਾ ਹੀ ਲਾਉਣਾ ਆ ਹੁਣ। ਤੇ ਹੁਣ ਆਪਾਂ ਲਾਉਣੇ ਆ ਤੜਕਾ। ਤੇ ਮੰਮੀ ਨੇ ਕੱਟ ਕੁੱਟ ਦਿੱਤੀਆਂ ਸੀ ਤੇ ਤੜਕਾ ਲਾ ਲਵਾਂ। ਤੇ ਆਹ ਨੀ ਵਿੱਚ ਕੱਟੀਏ ਹੁੰਦੇ ਖਰਾ।
ਤੇ ਅੱਜ ਜੀ ਆਪਣੇ ਮਨਜੋਤ ਵੀਰੇ ਹੁਣੀ ਸੇਵਾ ਕਰਕੇ ਅੱਜ ਆਏ ਆ ਤੇ ਫਿਰ ਚੱਲ ਜਾਣਾ ਉਹਨਾਂ ਨੇ।
ਹਾਂ, ਆਹ ਥੋੜੀ ਵਿੱਚ ਆਹ ਕੱਟੀ ਦੇ ਹੁੰਦੇ, ਆਹ ਥੋੜੀ ਵਿੱਚ ਕੱਟੀ ਦੇ ਹੁੰਦੇ ਆ।
ਹੈਂ, ਚੱਲ ਕੋਈ ਗੱਲ ਨਹੀਂ।
ਅੱਜ ਸਾਨੂੰ ਵੀਰੇ ਹੁਣੀ ਟੱਕਰੇ ਰਾਹ ਵਿੱਚ, ਸੇਵਾ ਕਰਕੇ ਆਏ ਸੀ ਉਹ ਤੇ ਬੜੇ ਪਿਆਰ ਕਹਿੰਦੇ ਸਤਿ ਸ਼੍ਰੀ ਅਕਾਲ। ਉਹਨਾਂ ਨੂੰ ਸਨਮਾਨਿਤ ਕੀਤਾ ਉੱਥੇ ਸਾਡੇ ਗੜ੍ਹ ਵਿੱਚ। ਤੇ ਆ ਆਪਾਂ ਨੂੰ ਮਨਜੋਤ ਵੀਰੇ ਹੁਣ ਰਾਹ ਵਿੱਚ ਅਸੀਂ ਆਂਦੇ ਸੀ ਤਾਂ ਉਹ ਵੀ ਜਾਣਦੇ ਸੀ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਸੀ ਉੱਥੇ ਤੇ ਉਹ ਵੀ
ਆਉਣ ਦੇ ਸੀਗੇ, ਸਨਮਾਨਿਤ ਕੀਤਾ ਅੱਜ, ਸੇਵਾ ਸੁਵਾ ਸੇਵਾ ਕਰਕੇ ਆਏ ਨਾ ਸਾਰੀ ਉਹ ਉਧਰ ਜਿੰਨੀ।
ਅੱਜ ਆਏ ਦੇਖ ਲਓ ਉਦੋਂ ਦੇ।
ਤੇ ਹੁਣ ਉਹਨੇ ਫੇਰ ਚੱਲ ਜਾਣਾ ਆ।
ਹਾਂ
ਜਿੱਦਾਂ ਅੱਜ ਕਿਸ਼ਤੀਆਂ ਕੁਸ਼ਤੀਆਂ ਜਿਹੜੀਆਂ ਉਹ ਲੈਂਦੀਆਂ ਥੋੜ੍ਹੀ ਬਹੁਤੀ ਉੱਧਰ ਹੀ ਆ। ਤੇ ਉਹ ਰੈਲੀ ਟਾਈਪ ਸੀਗਾ, ਅੱਜ ਰੈਲੀ ਸੀਗੀ ਤੇ ਸਨਮਾਨਿਤ ਕਰਨਾ ਸੀਗਾ ਸਾਡੇ ਸ਼ਹਿਰ ਵਾਸੀ ਨੇ, ਤੇ ਸਨਮਾਨਿਤ ਕੀਤਾ ਤੇ ਵਧੀਆ ਸੀਗਾ।
ਹਾਂ,
ਤੇ ਹੁਣ ਫੇਰ ਜਾਣਗੇ ਸੇਵਾ ਤੇ।
ਛੋਟੇ ਬੱਚੇ ਲਈ,
ਲਓ ਜੀ,
ਇਹ ਵੱਡੇ ਬੱਚੇ ਲਈ, ਆਹ ਛੋਲੇ ਲਈ। ਹਾਂ, ਚਲੋ ਇੱਕ ਮਿੰਟ।
ਮੇਨ ਚੀਜ਼ ਰਹਿ ਹੀ ਗਈ ਗੋਲਡ, ਉਹ ਮੇਰੇ ਕੋਲ ਹੀ ਆ। ਹਾਂ, ਡਿੱਗ ਗਈ ਘਰੇ ਇਹ,
ਮੈਂ ਤਾਂ ਉਹ ਦੇਖਣ ਡਈ ਆ, ਨਾਲ ਜਰਾਬਾਂ ਵੀ ਦਿਖਾ ਦਿੰਦੀ ਆ। ਇੱਥੇ ਤਾਂ ਪਈਆਂ
ਮੈਂ ਡਿੱਗ ਗਿਆ।
ਹਾਂ ਮਾਰ
ਜਰਾਬਾਂ ਆ ਜੀ, ਤੇ ਆ ਪਰਸ ਵਿੱਚ ਵੀ ਹੈਗਾ ਜੋ ਸਮਾਨ ਦਿਖਾ ਦਿਓ ਜੀ, ਪਰਸ 'ਚ ਕੀ ਹੈ।
ਆਹ ਪੈਕਟ
ਪਰਸ 'ਚ ਵੀ ਦਿਖਾ ਦਿਓ ਕੀ ਹੈ।
ਆਹ ਦੋ ਜੋੜੇ ਜਰਾਬਾਂ ਦੇ ਸੀ, ਆਹ ਦੋ ਜੋੜੇ।
ਤੇ ਭੂਆ ਵੱਲੋਂ ਜਾ ਰਿਹਾ ਜੀ।
ਤੇ ਹਲੇ ਕੱਲ੍ਹ ਨੂੰ ਹੋਰ ਸ਼ਾਪਿੰਗ ਕਰਨੀ ਆ, ਕੱਲ੍ਹ ਨੂੰ ਵੀ ਸ਼ਾਪਿੰਗ ਕਰਨੀ ਆ।
ਦਾ ਨਹੀਂ, ਇਹ ਨਿਆਣੇ ਵਾਸਤੇ ਜਿਹੜਾ ਖੜਦੇ ਹੁੰਦੇ ਉਹ ਜਾ ਰਿਹਾ ਸਮਾਨ ਜੀ।
ਦੋ ਜੋੜੇ ਜਰਾਬਾਂ ਦੇ ਲਏ ਆ, ਨਿੱਕੇ ਨਿੱਕੇ ਉਹ ਵੀ। ਹੁਣ ਗਾਂ ਸਿਆਲ ਆ ਨਾ, ਆਹ ਸਿਆਲਾਂ ਦਾ ਸੂਟ ਆ, ਸਿਆਲਾਂ ਆਹ ਸਿਆਲਾਂ ਦਾ,
ਇੱਕ ਸਿਆਲਾਂ ਦਾ, ਇੱਕ ਗਰਮੀਆਂ ਦਾ। ਇੱਕ ਸਿਆਲਾਂ ਦਾ ਲੈ ਦਿੱਤਾ ਹੈ ਜੀ ਤੇ ਇੱਕ ਲੈ ਦਿੱਤਾ ਗਰਮੀਆਂ ਦਾ।
ਉਹ ਵੀ ਪੂਰੀਆਂ ਬਾਹਾਂ ਵਾਲਾ, ਥੋੜੇ ਮੌਸਮ 'ਚ ਪੈ ਜਾਣਾ ਹੁਣ ਵਾਲੇ, ਕਿਉਂਕਿ ਸਮਝ ਨਹੀਂ ਲੱਗਣ ਦਈ ਸੀ ਕੀ ਲਈਏ,
ਬੇਬੀ ਲਈ ਹੋ ਗਈ ਜੀ ਸ਼ਾਪਿੰਗ ਇਹ ਬੱਚੇ ਵਾਸਤੇ।
ਕਿਉਂਕਿ ਗੱਲ ਪਤਾ ਕੀ ਆ, ਮੌਸਮ ਨਾ ਪਤਾ ਨਹੀਂ ਲੱਗਣ ਡਿਆ ਹੈਗਾ ਮੌਸਮ ਦਾ। ਤੇ ਆਹ ਮਨਵੀਰ ਲਈ ਲਿਆ ਸੂਟ, ਆਹ ਮੈਂ ਦਿਖਾ ਇੱਕ ਮਨਵੀਰ ਲਈ ਆ, ਦੋ ਬੱਚੇ ਲਈ ਆ, ਦੋ ਸੂਟ ਫਿਰ ਮੈਂ ਉਦੋਂ ਦੇ ਦਿੱਤੇ ਸੀ ਪਹਿਲਾਂ ਜਦੋਂ ਹਸਪੀਟਲ ਗਈ ਸੀ। ਪੰਜ ਸੂਟ ਕਰਤੇ ਆ, ਨਾਲ ਜਰਾਬਾਂ ਆ ਤੇ ਇੱਕ ਬਨੈਣ ਆ, ਉਹ ਮੇਰੇ ਅੰਦਰ ਆ ਕੱਢੀ ਸੀ। ਤੇ ਇੱਕ ਆਹ ਚੀਜ਼ ਲਈ ਆ, ਤੁਹਾਨੂੰ ਦਿਖਾਣੀ ਆ।
ਇਹ ਵੀ ਦਿਖਾ ਦੇ।
ਇਹ ਵੀ ਕਾਕੇ ਕਾਕੇ ਦੇ ਲਏ ਮੈਂ ਕੰਗਣ, ਸੋਹਣੇ ਆ ਨਾ,
ਕੰਗਣੇ ਲੈ ਜੀ ਕੰਗਣੇ।
ਕਿੰਨੇ ਸੋਹਣੇ ਆ ਨਾ।
ਹਮ।
ਨਾਲੇ ਇਹਦੇ ਵਿੱਚ ਕੁਛ ਹੈ ਨਹੀਂ ਵਾ, ਲੱਗਣੇ ਨਹੀਂ ਨਿਆਣੇ ਦੇ, ਮੋਤੀ ਵੀ ਸਹੀ ਆ, ਜਿੱਦਾਂ ਮਰਜ਼ੀ ਉਹਦੇ ਪਾ ਹੀ ਰੱਖਣ। ਆਹੋ ਮਾੜਾ ਜਿਹਾ ਉਹ ਦਿਓ ਆਪਣਾ ਫੋਨ, ਫੋਟੋ ਖਿੱਚਣੀ। ਖਾਣ ਲੱਗਿਆ ਰੋਟੀ, ਅੱਜ ਅਸੀਂ ਬਣਾਈਆਂ ਬੰਡੀਆਂ। ਇਹ ਸੁੱਤ ਸੌ ਗਏ ਆ ਗਏ। ਮੈਂ ਕਿਹਾ ਰੋਟੀ ਖਾ ਲਓ। ਮੈਨੂੰ ਸਾਰੇ ਕਹਿੰਦੇ ਆਪਣੇ ਪਤੀ ਤੋਂ ਬਾਅਦ ਰੋਟੀ ਖਾਇਆ ਕਰ। ਆ ਪਤੀ ਰਾਮ ਤਾਂ ਆਹ ਕੁਛ ਕਰਦੇ ਤਾਂ ਮੈਂ ਕੀ ਕਰਾਂ, ਮੈਨੂੰ ਲੱਗ ਜਾਂਦੀ ਹੈ ਭੁੱਖ।
ਹੋ ਗਿਆ ਜੀ।
ਥੱਕ ਹੋ ਗਿਆ, ਥੱਕ ਤਾਂ ਹੋ ਹੀ ਜਾਂਦਾ।
ਮੰਮਾ, ਤੁਹਾਡੀ ਐਨੀਵਰਸਰੀ, ਮੰਮਾ, ਤੁਹਾਡਾ ਵਿਆਹ ਕਿਸ ਦਿਨ ਹੋਇਆ ਸੀ?
ਜੱਟੂ ਸਾਡਾ ਭੰਗੜਾ। ਮੇਰਾ ਵਿਆਹ ਹੋਏ ਨੂੰ ਨੌ ਸਾਲ ਹੋ ਗਏ, ਅੱਠ ਸਾਲ ਹੋ ਗਏ ਖਰਾ, ਪਤਾ ਨਹੀਂ ਮੈਨੂੰ ਯਾਦ
ਕਿਸ ਦਿਨ? ਕਿਹੜੀ ਤਰੀਕ ਨੂੰ? ਤਰੀਕ ਕਿਹੜੀ?
ਤਰੀਕਾ ਤਰੁਕਾ ਨਹੀਂ ਮੈਨੂੰ ਯਾਦ। ਸਾਡਾ ਜੱਟੂ ਭੰਗੜਾ। ਅਸੀਂ ਅੱਜ ਜਾਣਾ ਸੀ ਉੱਥੇ ਨਾਨੀ ਕੇ।
ਤੁਸੀਂ ਕਿੱਥੇ? ਮੰਮਾ, ਉਹਦੇ ਕੋਲ ਤੁਸੀਂ ਲੈ ਕੇ ਨਹੀਂ ਗਏ।
ਤੂੰ ਜਾਣਾ ਨਾਨੀ ਕੇ?
ਮੰਮਾ, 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 ਮੰਮਾ,
ਨਾਨੀ ਕੇ ਜਾਣਾ? ਨਾਨੀ ਜਾਣਾ ਨਾਨੀ?
ਟਿਊਸ਼ਨ ਤੇ ਰਹਿਣ ਦਿਓ।
ਹਾਂ,
ਮੰਮਾ ਕਰੀ
ਤੇ ਤੂੰ ਬੰਨਾ ਨਾਨੀ ਕੇ ਜਾਣਾ?
ਮੰਮਾ, ਟਿਊਸ਼ਨ ਦੀ ਛੁੱਟੀ ਕਰਾਉਣੀ ਪੈਣੀ ਆ। ਹਾਂ।
ਦੇ ਅੱਜ ਜਾਣਾ ਸੀ, ਜਾ ਹੀ ਨਹੀਂ ਹੋਇਆ। ਦੇਖਾਂਗੇ ਸ਼ਨੀ ਐਤਵਾਰ ਨੂੰ।
ਮੰਮਾ, ਅੱਜ ਚੱਲੋ।
ਸ਼ਨੀ ਐ ਸ਼ਨੀਵਾਰ ਨੂੰ ਏਦਾਂ ਕਰਾਂਗੇ, ਮੈਨੂੰ ਸਕੂਲੇ ਸ਼ਨੀਵਾਰ ਨੂੰ ਘੱਲ ਕੇ, ਟਿਊਸ਼ਨ ਘੱਲ ਕੇ ਸ਼ਾਮ ਨੂੰ ਚੱਲ ਜਾਂਗੇ, ਐਤਵਾਰ ਨੂੰ ਛੁੱਟੀ ਆ।
ਨਹੀਂ। ਓ ਨਹੀਂ।
ਕਿਉਂ, ਕੀ ਗੱਲ, ਪੜ੍ਹਾਈ ਖਰਾਬ ਨਹੀਂ ਹੁੰਦੀ?
ਮੰਮਾ,
ਨਹੀਂ ਪੁੱਤ, ਪੜ੍ਹਾਈ ਖਰਾਬ ਹੁੰਦੀ ਫਿਰ, ਪੜ੍ਹਾਈ ਬਹੁਤ ਖਰਾਬ ਹੁੰਦੀ ਨਿਆਣੇ ਦੀ ਇਸ ਤਰ੍ਹਾਂ।
ਟਿਊਸ਼ਨ ਤੇ ਰਹਿਣ ਦਿਓ।
ਹਾਂਜੀ, ਆ ਜਾਓ,
ਆਈ ਮੰਮਾ, ਆਈ ਟਿਊਸ਼ਨ ਤੇ ਰਹਿਣ ਦਿਓ।
ਆ ਜਾਓ।
ਮੰਮਾ, ਮਾਈ ਟਿਊਸ਼ਨ ਤੇ ਰਹਿਣ ਦਿਓ।
ਖਾਂਸੀ ਜੀ ਹੋ ਗਈ ਆ, ਗਲਾ ਖਰਾਬ ਹੋਇਆ ਮੇਰੇ ਸਾਰੇ।
ਅੱਛਾ, ਗਲਾ ਖਰਾਬ ਹੋਇਆ।
ਹੁਣ ਬੱਚੇ ਲਈ ਵੀ ਲੈ ਲਏ ਆਪਾਂ ਸੂਟ
ਮੈਨੂੰ ਵੀ ਹੋਈ ਹੈ ਖਾਂਸੀ।
ਤੇ ਮਨਵੀਰ ਲਈ ਵੀ ਲੈ ਲਿਆ ਦੋ, ਦੂਜੇ ਲਈ ਲੈ ਲਏ ਆ, ਜਰਾਬਾਂ ਜੋੜੇ ਲੈ ਲਏ ਦੋ ਬੱਚੇ ਲਈ ਛੋਟੇ ਛੋਟੇ।
ਹੂੰ।
ਬਾਕੀ ਕੜੇ ਬਣਾ ਲਏ ਆ।
ਹੂੰ।
ਜਿੰਨੇ ਕੁ ਜੋਗੀ ਹੈਗੀ ਉਨਾ ਕਰਤਾ।
ਹੂੰ, ਬਾਕੀ?
ਬਾਕੀ ਬਸ ਹੋਰ ਕੀ, ਹੋਰ ਕੀ ਚਾਚੂ, ਬਾਕੀ ਕੀ ਚਾਚੂ? ਚਾਚੂ ਚਾਚੂ ਮੇਰੇ ਨੇ ਕੀ ਲੈਣਾ ਸੀ? ਹੈ ਮੇਰੇ ਸੋਹਣੇ ਨੇ ਕੀ ਲੈਣਾ ਸੀ?
ਕੱਪੜੇ, ਕੱਪੜੇ।
ਤੂੰ ਤੂੰ ਕੀ ਲੈਣਾ ਆ?
ਆਹ ਦੇਖੋ ਇਹਦੇ ਕੱਪੜੇ, ਓਏ ਹੋਏ, ਚਮਕਦੇ ਦੇਖਿਓ ਮਿੱਟੀ ਵਾਂਗੂ।
ਦੇਖੋ ਸਾਡੀ ਚਾਚੂ ਕਿੰਨੀ ਕਿਊਟ ਆ। ਚਾਚੂ, ਦੇਖੋ ਸਾਡੀ ਚਾਚੂ ਕਿੰਨੀ ਕਿਊਟ ਆ।
ਮਾਈ ਜੋ ਲੈਗੀ
ਚਾਚੂ ਸਾਡੀ ਬੜੀ ਭਾਰੀ ਆ।
ਮੰਨੇ ਕੁਤੀ ਮੋਨੇ ਕੁੱਡੇ ਗਲੋਬੇ।
ਸਾਡੀ ਕਿ ਚਾਚੂ ਡੈਡੀ ਜਿੰਨਾ ਭਾਰਾ ਹੋਇਆ।
ਮੰਮਾ, ਜਲੀ ਨੂੰ ਅੱਧਾ ਦਿਨ ਟਿਊਸ਼ਨ ਤੇ ਰੱਖ ਲਵਾਂ?
ਉਹ ਟਿਊਸ਼ਨ ਜਾਣਾ ਦਿਨ ਹੈ।
ਮੰਮਾ, ਇੱਕ ਦੇ ਇੱਕ ਦਿਨ।
ਅੱਜ ਅਸੀਂ ਸ਼ਹਿਰ ਦੀ ਫੇਵਰੇਟ ਭਿੰਡੀਆਂ ਬਣਾਈਆਂ ਸੀ।
ਹੂੰ।
ਮਾਮੀ, ਮਾਮੀ ਦੇ ਜਾਣਾ, ਜਾਣਾ ਮਾਮੀ ਦੇ, ਮਾਮੇ ਦੇ ਜਾਣਾ, ਮਾਮੇ ਦੇ।
ਮੰਮੀ, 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 ਮਾਮੀ।
ਅਸੀਂ ਘੁੰਮੀ ਜਾਂਦੇ, ਤਿੰਨ ਚਾਰ ਦਿਨ ਹੋ ਗਏ।
ਸਾਨੂੰ ਕਿਤੇ ਲੱਗ ਨਹੀਂ ਜਾਂਦੇ ਸਾਨੂੰ ਤੇ ਘਰੇ
ਜਿਹੜੀ ਚੀਜ਼ ਅਸੀਂ ਲੈਣੀ ਆ ਨਾ, ਉਹ ਸਾਨੂੰ ਮਿਲਣ ਨਹੀਂ ਡਈ।
ਆ ਜਾ।
ਆ ਜਾ।